ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀਆਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਨਿਊਜ਼ ਨਹੀਂ ਪਾਵਾਂਗੇ YouTube channel ਤੇ, ਕਿਉਂਕਿ ਸਾਡਾ ਇਹ ਬਿਜ਼ਨਸ ਨਹੀਂ ਸੀ, ਨਾ ਸਾਨੂੰ ਕੋਈ TRP ਚਾਹੀਦੀ ਸੀ। ਇਹ ਤਾਂ ਜਿਹੜਾ ਸਾਡਾ ਇਤਿਹਾਸ ਬੇਇਤਿਹਾਸ ਕੀਤਾ ਜਾਂਦਾ ਸੀ, ਉਸ ਇਤਿਹਾਸ ਨੂੰ ਸਾਹਮਣੇ ਲੈ ਕੇ ਆਉਣਾ ਇਹ ਸਾਡਾ ਮੇਨ ਮਤਲਬ ਸੀ। ਪਰ ਅਸੀਂ ਕਿਹੜੇ ਕਾਰਨਾਂ ਕਰਕੇ ਨਿਊਜ਼ ਬੰਦ ਕਰ ਰਹੇ ਹਾਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਸ ਕਰਕੇ ਸੋਚਿਆ ਵੀ ਇਹਨਾਂ ਨੇ ਤਾਂ ਸੁਧਰਨਾ ਨਹੀਂ ਹੈਗਾ, ਇਹਨਾਂ ਨੂੰ ਤਾਂ ਪਰਮਾਤਮਾ ਹੀ ਸੁਧਾਰ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਇਹ ਸਮਝੇ, ਇਹ ਮੇਰੇ ਕੋਲੋਂ, ਦਾਸ ਕੋਲੋਂ ਕਿੱਥੇ ਸਮਝਣਗੇ? ਇਹਨਾਂ ਪੱਥਰਾਂ ਨਾਲ ਮੱਥਾ ਮਾਰਨ ਦਾ ਕੀ ਫਾਇਦਾ? ਇਹ ਤਾਂ ਪੱਥਰ ਨੇ, ਪੱਥਰਾਂ ਨੇ ਪੱਥਰ ਹੀ ਰਹਿਣਾ, ਇਹਨਾਂ ਨੇ ਨਹੀਂ ਸਮਝਣਾ। ਜਦੋਂ ਗੁਰਬਾਣੀ ਨੂੰ ਪੜ੍ਹਦੇ ਨੇ, ਸੁਣਦੇ ਨੇ, ਫੇਰ ਨਹੀਂ ਸਮਝਦੇ, ਇਹ ਦਾਸ ਕੋਲੋਂ ਕਿੱਥੇ ਸਮਝਣਗੇ? ਫੇਰ ਜਿਹੜੇ ਨਿਸ਼ਾਨ ਸਾਹਿਬ ਹਰੀ ਸਿੰਘ ਨਲੂਏ ਜੀ ਦੇ ਹੱਥ 'ਚ ਫੜੇ ਹੋਏ ਨੇ, ਇਹ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਸੀ, ਜਿਹੜੇ ਅਕਾਲ ਤਖਤ ਸਾਹਿਬ ਤੇ ਵੀ ਝੂਲਦੇ ਹੁੰਦੇ ਸੀ 1930 ਤੋਂ ਪਹਿਲਾਂ। ਇਹਨਾਂ ਦੀ ਵੀ ਤੁਹਾਨੂੰ ਸਬੂਤ ਅੱਗੇ ਦਿਖਾਉਨੇ ਆ। ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਤਾਰਨ ਦਾ ਕਾਰਨ ਕੀ ਸੀ? ਕਿਉਂਕਿ ਉੱਤੇ ਕਿਰਪਾਨ ਤੁਸੀਂ ਦੇਖ ਸਕਦੇ ਹੋ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸੁਨੇਹਾ ਦਿੰਦੇ ਸੀ ਕਿ ਤੁਸੀਂ ਸਿੰਘ ਸਜਣਾ, ਤੁਹਾਡੇ ਕੋਲੇ ਕਿਰਪਾਨ ਹੋਣੀ ਚਾਹੀਦੀ ਆ, ਤੁਹਾਡੇ ਕੋਲੇ ਢਾਲ ਹੋਣੀ ਚਾਹੀਦੀ ਆ, ਤੁਹਾਡੇ ਕੋਲੇ ਕਟਾਰ ਹੋਣੀ ਚਾਹੀਦੀ ਆ, ਤੁਸੀਂ ਤਿਆਰ ਬਰ ਤਿਆਰ ਖਾਲਸੇ ਬਣ ਕੇ ਰਹਿਣਾ। ਇਹ ਸੁਨੇਹਾ ਦਿੰਦਾ ਸੀ ਨਿਸ਼ਾਨ ਸਾਹਿਬ। ਇਹ ਸੁਨੇਹੇ ਨੂੰ ਹਟਾ ਦਿੱਤਾ ਸਰਕਾਰਾਂ ਨੇ। ਉਹ ਸਮੇਂ ਬ੍ਰਿਟਿਸ਼ ਹਕੂਮਤ ਦਾ ਰਾਜ ਸੀ, ਉਹਨਾਂ ਨੇ ਤੇ ਪਟਿਆਲੇ ਵਾਲੇ ਰਾਜਿਆਂ ਨੇ, ਕੰਜਰਾਂ ਨੇ ਆਪਣੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕਰ ਦਿੱਤਾ। ਐਡਾ ਕਹਿਰ ਢਾਇਆ ਕਿ ਉਸ ਗੰਦ ਨੂੰ ਗੁੰਮਟਾਂ ਤੇ ਵੀ ਅੱਗੇ ਕਾਰ ਸੇਵਾ ਦੇ ਨਾਂ ਤੇ ਪ੍ਰਿੰਟ ਕਰਨ ਲੱਗ ਗਏ, ਰੁਮਾਲਿਆਂ ਤੇ ਪ੍ਰਿੰਟ ਕਰ ਦਿੱਤਾ, ਝੰਡਿਆਂ ਤੇ ਪ੍ਰਿੰਟ ਕਰ ਦਿੱਤਾ। ਅੱਜ ਪੂਰੀ ਦੁਨੀਆ ਤੇ ਵਿਸਾਖੀ ਧੁੰਮ ਧਾਮ ਨਾਲ ਮਨਾਈ ਜਾਂਦੀ ਆ, ਖਾਲਸੇ ਦਾ ਦਿਹਾੜਾ ਧੁੰਮ ਧਾਮ ਨਾਲ ਮਨਾਇਆ ਜਾਂਦਾ। ਪਰ ਦੁੱਖ ਦੀ ਗੱਲ ਇਹ ਆ ਕਿ ਪਟਿਆਲੇ ਵਾਲੇ ਕੰਜਰਾਂ ਦਾ ਪੀਲੇ ਰੰਗ ਦਾ ਝੰਡਾ ਤੇ ਉੱਤੇ ਲਾ ਕੇ ਉਹਨਾਂ ਦਾ ਲੋਗੋ, ਉਹਨੂੰ ਨਿਸ਼ਾਨ ਸਾਹਿਬ ਬਣਾ ਕੇ ਚੜਾਇਆ ਜਾਂਦਾ। ਉਹੀ ਪੰਜ ਪਿਆਰੇ ਜਿਹੜੇ ਬਣਦੇ ਨੇ ਪੀਲੇ ਰੰਗ ਦੇ ਚੋਲੇ ਪਾ ਕੇ ਤੇ ਉੱਤੇ ਉਹ ਲੋਗੋ ਲਾ ਕੇ ਚੱਲਦੇ ਨੇ। ਤੁਹਾਨੂੰ ਦਿਖਾ ਰਹੇ ਹਾਂ ਕਿ ਸਿੰਘ ਦੇ ਹੱਥ 'ਚ ਫੜਿਆ ਹੋਇਆ ਜਿਹੜਾ ਖੰਡਾ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਨਾਲ ਪਹਿਲੀ ਵਾਰੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ ਸੀ। ਜਿੰਨੀਆਂ ਗੁਰਦੁਆਰੇ ਦੀਆਂ ਕਮੇਟੀਆਂ ਨੇ ਪੂਰੀ ਦੁਨੀਆ ਤੇ ਜਾਂ ਸ਼੍ਰੋਮਣੀ ਕਮੇਟੀ ਆ, ਇਹਨਾਂ ਨੂੰ ਪੁੱਛਿਆ ਸੀਗਾ ਕਿ ਭਾਈ ਤੁਸੀਂ ਦੱਸੋ ਵੀ ਜਿਹੜਾ ਤੁਸੀਂ ਖੰਡਾ ਕਹਿ ਰਹੇ ਹੋ, ਜਿਹਨੂੰ ਜੋ ਝੰਡਿਆਂ ਤੇ ਲਾਉਂਦੇ ਹੋ, ਕਹਿੰਦੇ ਹੋ ਇਹ ਖੰਡਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ? ਸ਼੍ਰੋਮਣੀ ਕਮੇਟੀ ਨੇ ਨਹੀਂ ਦੱਸਿਆ। ਸਾਨੂੰ ਬਹੁਤ ਔਖਾ ਹੋ ਕੇ ਇਹ ਵੀ ਕਰਨਾ ਪਿਆ ਕਿ ਉਹਦੇ ਤੇ ਜੁੱਤੀ ਲਾਉਣੀ ਪਈ। ਜੁੱਤੀ ਲਾਉਣ ਦਾ ਕਾਰਨ ਇਹ ਸੀ ਕਿ ਇਹ ਬੋਲਣ ਵੀ ਭਾਈ ਤੈਂ ਜੁੱਤੀ ਕਿਉਂ ਲਾਈ ਆ, ਬਲਕਿ ਖੰਡਾ ਨਹੀਂ ਹੈ, ਉਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਕਿਉਂਕਿ ਪਟਿਆਲੇ ਵਾਲੇ ਕੰਜਰਾਂ ਨੇ ਆਪਣੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕਰ ਦਿੱਤਾ 1930 ਤੋਂ ਬਾਅਦ ਦੇ ਵਿੱਚ। ਸਭ ਜਾਣਦੇ ਨੇ ਕਿ ਇਹ ਸਾਡਾ ਨਾ ਤਾਂ ਖੰਡਾ ਤੇ ਨਾ ਸਾਡਾ ਇਹ ਪੀਲੇ ਰੰਗ ਵਾਲਾ ਝੰਡਾ, ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਨੀਲਾ ਕਲਰ ਦਿੱਤਾ ਸੀ। ਨੀਲੇ ਕਲਰ ਦਾ ਮਤਲਬ ਵੀ ਸੀ ਕਿ ਨੀਲਾ ਰੱਬ ਆ, ਨੀਲੀ ਸੱਤ ਵਾਲਾ, ਸਭ ਦੇ ਲਈ ਇੱਕੋ ਹੀ ਪਰਮਾਤਮਾ, ਸਭ ਦੇ ਲਈ ਇੱਕੋ ਹੀ ਨਿਸ਼ਾਨ ਸਾਹਿਬ ਆ ਨੀਲੇ ਰੰਗ ਦਾ। ਨੀਲੇ ਰੰਗ ਨੂੰ ਹਟਾ ਕੇ ਪੀਲਾ ਰੰਗ ਕਰਨਾ ਇਹ ਪਟਿਆਲੇ ਵਾਲੇ ਕੰਜਰਾਂ ਦਾ ਤੇ ਬ੍ਰਿਟਿਸ਼ ਹਕੂਮਤ ਦਾ ਕਾਰਨਾਮਾ। ਉਦੋਂ ਤੋਂ ਲੈ ਕੇ ਅੱਜ ਤੀਕਰ ਪੀਲੇ ਰੰਗ ਦਾ ਝੰਡਾ ਤੇ ਉੱਤੇ ਲਾਇਆ ਹੋਇਆ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਸਾਹਮਣੇ ਲਿਆਂਦਾ, ਉਹੀ ਅੱਜ ਸਾਰੀ ਦੁਨੀਆ ਦੇ ਉੱਤੇ ਕੰਜਰਾਂ ਦਾ ਝੰਡਾ ਚੜਾਉਂਦੇ ਨੇ ਵਿਸਾਖੀ ਵਾਲੇ ਦਿਨ। ਬਹੁਤ ਹੀ ਵੱਡਾ ਪਾਪ ਕਰਦੇ ਨੇ, ਤਦ ਹੀ ਇਹਨਾਂ ਦੀ ਅੱਜ ਦੁਰਦਸ਼ਾ ਪੂਰੀ ਦੁਨੀਆ ਤੇ ਹੁੰਦੀ ਆ। ਦੁਰਦਸ਼ਾ ਹੋਣ ਦਾ ਕਾਰਨ ਵੀ ਇਹੀ ਆ ਕਿ ਇਹ ਬੇਮੁਖ ਹੋ ਗਏ ਪਰਮਾਤਮਾ ਤੋਂ, ਸਿਰਫ ਪਟਿਆਲੇ ਵਾਲੇ ਕੰਜਰਾਂ ਦੇ ਬਣ ਕੇ ਚੱਲਦੇ ਨੇ। ਸਾਡਾ ਨਿਊਜ਼ ਬੰਦ ਕਰਨ ਦਾ ਕਾਰਨ ਇਹੀ ਆ ਕਿ ਦੁਨੀਆ ਤੇ ਲੋਕਾਂ ਨੇ ਸਾਡਾ ਸਾਥ ਬਿਲਕੁਲ ਹੀ ਨਹੀਂ ਦਿੱਤਾ। ਥੋੜੀ ਜੀ ਸੰਗਤ ਆ ਜਿਨ੍ਹਾਂ ਨੇ ਸਾਥ ਦਿੱਤਾ। ਕੁਝ ਗੁਰੂ ਘਰਾਂ ਦੀਆਂ ਕਮੇਟੀਆਂ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਨਿਸ਼ਾਨ ਸਾਹਿਬ ਚੜਾਇਆ ਵੀ ਆ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਪਰ ਜ਼ਿਆਦਾ ਕਰਕੇ ਤਾਂ ਕੰਜਰਾਂ ਦਾ ਝੰਡਾ ਹੀ ਚੜਾਉਂਦੇ ਨੇ ਗੁਰਦੁਆਰਿਆਂ ਦੇ ਵਿੱਚ। ਇਸ ਕਰਕੇ ਸੋਚਿਆ ਵੀ ਇਹਨਾਂ ਨੇ ਤਾਂ ਸੁਧਰਨਾ ਨਹੀਂ ਹੈਗਾ, ਇਹਨਾਂ ਨੂੰ ਤਾਂ ਪਰਮਾਤਮਾ ਹੀ ਸੁਧਾਰ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਇਹ ਸਮਝੇ, ਇਹ ਮੇਰੇ ਕੋਲੋਂ ਦਾਸ ਕੋਲੋਂ ਕਿੱਥੇ ਸਮਝਣਗੇ? ਇਹਨਾਂ ਪੱਥਰਾਂ ਨਾਲ ਮੱਥਾ ਮਾਰਨ ਦਾ ਕੀ ਫਾਇਦਾ? ਇਹ ਤਾਂ ਪੱਥਰ ਨੇ, ਪੱਥਰਾਂ ਨੇ ਪੱਥਰ ਹੀ ਰਹਿਣਾ, ਇਹਨਾਂ ਨੇ ਨਹੀਂ ਸਮਝਣਾ। ਜਦੋਂ ਗੁਰਬਾਣੀ ਨੂੰ ਪੜ੍ਹਦੇ ਨੇ, ਸੁਣਦੇ ਨੇ, ਫੇਰ ਨਹੀਂ ਸਮਝਦੇ, ਇਹ ਦਾਸ ਕੋਲੋਂ ਕਿੱਥੇ ਸਮਝਣਗੇ? ਹਰਪ੍ਰੀਤ ਸਿੰਘ ਜੀ, ਅਨੰਦਪੁਰ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਦਿਖਾਇਆ ਜਾਂਦਾ, ਤੁਸੀਂ ਵੀ ਦਰਸ਼ਨ ਕੀਤੇ ਨੇ, ਸੰਗਤਾਂ ਨੂੰ ਵੀ ਦਿਖਾ ਰਹੇ ਹਾਂ। ਸੰਗਤੇ ਦੇਖ ਲਓ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ ਖੰਡਾ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਖੰਡਾ ਜੀ। ਇਸ ਖੰਡੇ ਦੇ ਨਾਲ ਗੁਰੂ ਦੀ ਇਹ ਸੰਗਤੇ ਖਾਲਸਾ ਪੰਥ ਸਾਜਿਆ ਸੀ, ਸਾਜਨਾ ਕੀਤੀ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਜਿਹੜੇ ਖੰਡੇ ਨੂੰ ਤੁਸੀਂ TV ਦੀ ਸਕਰੀਨ ਤੇ ਦੇਖ ਰਹੇ ਹੋ, ਸਿੰਘ ਦੇ ਹੱਥ 'ਚ ਫੜਿਆ ਹੋਇਆ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਖੰਡਾ, ਜਿਹੜਾ ਅੱਜ ਕੱਲ ਝੰਡਿਆਂ ਦੇ ਉੱਤੇ ਲਾਇਆ ਹੋਇਆ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ। ਕਿਉਂ ਹਰਪ੍ਰੀਤ, ਬੋਲੋਗੇ ਤੁਸੀਂ? ਸਾਡੇ ਕਿਹੜੇ ਗੁਰੂਆਂ ਦਾ ਖੰਡਾ ਦਸਾਂ ਗੁਰੂਆਂ ਚੋਂ? ਹਰਪ੍ਰੀਤ ਜੀ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹਿੰਦਾ, ਕਾਰਜਕਾਰੀ ਨੂੰ, ਅਸੀਂ ਤਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਮੰਨਦੇ ਆ ਕਿਉਂਕਿ ਪੰਥ ਨੇ ਚੁਣਿਆ ਉਹਨਾਂ ਨੂੰ, ਸਰਬੱਤ ਖਾਲਸਾ ਨੇ ਚੁਣਿਆ ਉਹਨਾਂ ਨੂੰ। ਪਰ ਫਿਰ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਆਪਣੇ ਆਪ ਨੂੰ ਕਹਿੰਦੇ ਨੇ ਕਿ ਕਾਰਜਕਾਰੀ ਜਥੇਦਾਰ ਨੇ, ਬਾਦਲਾਂ ਦੇ ਜਾਂ ਕਿਸੇ ਧਿਰ ਦੇ ਪੈਰ ਦੀ ਜੁੱਤੀ ਨਹੀਂ ਹੈ, ਤਾਂ ਮੈਂ ਕਹਿੰਦਾ ਕਿ ਸਾਡਾ ਰਵਾਇਤੀ ਨਿਸ਼ਾਨ ਆ। ਮੈਂ ਪਹਿਲਾਂ ਵੀ ਦਿਖਾਣਾ ਹੁੰਦਾ ਆ, ਇਹ ਆ ਸਾਡਾ ਅਸਲ ਨਿਸ਼ਾਨ ਜੋ ਗੁਰੂ ਕਲਗੀਧਰ ਲੈ ਕੇ ਚੱਲਦੇ ਸੀ, ਜੋ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਸੋਨੇ ਤੇ ਉਕਰਿਆ ਆ, ਜੋ ਮਹਾਰਾਜਾ ਰਣਜੀਤ ਸਿੰਘ ਲੈ ਕੇ ਚੱਲਦੇ ਸੀ। ਉਸ ਤੋਂ ਬਾਅਦ ਜਿੰਨੇ ਡੰਡੇ, ਜਿੰਨੇ ਝੰਡੇ ਦਿਖਾਏ ਗਏ, ਉਹ ਅੰਗਰੇਜ਼ਾਂ ਨੇ ਜਾਂ ਮਹੰਤਾਂ ਨੇ ਜਾਂ ਸਾਡੇ ਅਖੌਤੀ ਪ੍ਰਚਾਰਕਾਂ ਨੇ, ਉਹਨਾਂ ਨੇ ਹੀ ਕਿਹਾ। ਅਗਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ 1849 ਦੇ ਵਿੱਚ ਉਜੜਿਆ, ਆਪਣਿਆਂ ਨੇ ਉਜਾੜਿਆ, ਉਸ ਤੋਂ ਬਾਅਦ ਸਿੱਖ ਰਿਆਸਤਾਂ ਕਿੱਦਾਂ ਵਸੀਆਂ ਰਹਿ ਗਈਆਂ? ਸਿੱਖ ਰਿਆਸਤਾਂ ਤੋਂ ਅੰਗਰੇਜ਼ਾਂ ਨੇ ਕੰਮ 1823-24 ਚ ਹੀ ਲੈਣਾ ਸ਼ੁਰੂ ਕਰਤਾ ਸੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਜਾੜਨ ਦੇ ਵਿੱਚ ਇਹ ਸਿੱਖ ਸੱਤ ਰਿਆਸਤਾਂ ਦਾ ਸਭ ਤੋਂ ਵੱਡਾ ਹੱਥ ਸੀ। ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਬ੍ਰਿਟਿਸ਼ ਗਵਰਨਮੈਂਟ ਦੇ ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਸੱਤਾਂ ਦੇ ਸੱਤਾਂ ਰਿਆਸਤਾਂ ਦੇ ਰਾਜਿਆਂ ਦੀਆਂ ਮੇਮਾਂ ਦੇ ਨਾਲ ਫੋਟੋਆਂ ਨੇ ਕਿ ਉਹਨਾਂ ਨੇ ਕਿੱਦਾਂ ਉਹ ਕਾਣੇ ਕੀਤੇ ਸੀ। ਇੱਕ ਇੱਕ ਐਵੀਡੈਂਸ ਦੇ ਉੱਤੇ ਗੱਲ ਕਰ ਰਹੇ ਹਾਂ। ਤੇ ਇੱਕ ਹੋਰ ਬਹੁਤ ਵੱਡੀ ਚੀਜ਼ ਪ੍ਰਚਲਿਤ ਕੀਤੀ ਗਈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਕੋੜਿਆਂ ਦੀ ਸਜ਼ਾ ਅਕਾਲੀ ਫੂਲਾ ਸਿੰਘ ਨੇ ਲਾਈ ਸੀ। ਕੋਈ ਸਜ਼ਾ ਨਹੀਂ ਸੀ ਲਾਈ। ਉਹ ਸਿਰਫ ਇਹਨਾਂ ਸੱਤ ਰਿਆਸਤਾਂ ਦੇ ਰਾਜਿਆਂ ਨੇ ਪ੍ਰਚਲਿਤ ਕੀਤਾ ਸੀ ਕਿ ਅਸੀਂ ਤਾਂ ਕਰੈਕਟਰਲੈਸ ਹੈਗੇ ਆ, ਚਰਿੱਤਰਹੀਣ ਹੈਗੇ ਆ, ਸਾਡਾ ਤਾਂ ਕੋਈ ਅਸਤਿਤਵ ਨਹੀਂ, ਅਸੀਂ ਉਸ ਰਾਜੇ ਦਾ ਕਿਉਂ ਛੱਡੀਏ ਜਿਹਨੇ ਪੰਜਾਬ, ਪੂਰਾ ਮਹਾਪੰਜਾਬ ਸਾਂਭਿਆ ਤੇ ਅੱਜ ਦੁਨੀਆ ਦਾ ਬੈਸਟ ਕਿੰਗਡਮ, ਅੱਜ ਵੀ ਯੂਕੇ ਦੀਆਂ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾਂਦਾ ਹੈ, the best kingdom of world, Maharaja Ranjit Singh. ਰਿਆਸਤਾਂ ਦੇ ਝੰਡਿਆਂ ਪਿੱਛੇ ਸਾਨੂੰ ਨਹੀਂ ਲੜਨਾ ਚਾਹੀਦਾ। ਸਾਡਾ ਜਿਹੜਾ ਅਸਲ ਨਿਸ਼ਾਨ ਹੈ ਨਾ। ਪਰ ਇੱਥੇ ਮੋਰਚਾ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਪਰ ਇੱਕ ਚੀਜ਼ ਨੂੰ ਦੇਖ ਕੇ ਹਮੇਸ਼ਾ ਦੁੱਖ ਹੁੰਦਾ ਸੀ ਕਿ ਕੋਨੇ ਤੋਂ ਕੋਨੇ ਤੱਕ ਨਿਸ਼ਾਨ ਸਾਹਿਬ ਤਾਂ ਝੂਲਦੇ ਆ, ਪਰ ਨਿਸ਼ਾਨ ਸਾਹਿਬ ਸਾਰੇ ਉੱਤੋਂ ਕੱਟ ਥੱਲੇ ਨੂੰ ਹੈ। ਤੇ ਪੁਰਾਤਨ ਸਾਡਾ ਜਿਹੜਾ ਨਿਸ਼ਾਨ ਸਾਹਿਬ ਹੈ ਅਸਲ, ਜਿਹਦੇ ਉੱਤੇ ਤਲਵਾਰ ਗੱਭੇ ਢਾਲ ਥੱਲੇ ਕਿਰਚ ਆ, ਉਹ ਨਿਸ਼ਾਨ ਸਾਹਿਬ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ। ਇਸ ਕਰਕੇ ਗੁਰਬਾਣੀ ਅਖੰਡ ਬਾਣੀ ਵੱਲੋਂ ਅੱਜ ਅਸੀਂ ਨਿਸ਼ਾਨ ਸਾਹਿਬ ਉਹ ਲੈ ਕੇ ਆਏ ਹਾਂ ਤੇ ਉਹ ਇੱਥੇ ਝੁਲਾ ਕੇ ਚੱਲੇ ਆ। ਤੇ ਉਸ ਤੋਂ ਇਲਾਵਾ 200-300 ਨਿਸ਼ਾਨ ਸਾਹਿਬ ਹੋਰ ਨੇ ਜਿਹੜੇ ਅਸੀਂ ਸਟੇਜ ਤੇ ਫੜਾ ਕੇ ਚੱਲੇ ਆ, ਤਾਂ ਕਿ ਕਿਸੇ ਵੀ ਸੰਗਤ ਨੂੰ ਅਗਰ ਜ਼ਰੂਰਤ ਹੈਗੀ ਹੈ ਤਾਂ ਸਾਡਾ ਪੁਰਾਤਨ ਅਸਲ ਨਿਸ਼ਾਨ ਸਾਹਿਬ ਇੱਥੇ ਝੁਲਾਇਆ ਜਾ ਸਕੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਜਿਹੜੇ ਨਿਸ਼ਾਨ ਸਾਹਿਬ ਜੋ ਤੁਸੀਂ ਝੂਲਦੇ ਦੇਖੇ ਨੇ, ਇਹ ਸਾਡੇ ਪੁਰਾਤਨ ਨਿਸ਼ਾਨ ਸਾਹਿਬ ਨੇ।
ਜੀ।
ਧੰਨਵਾਦੀ ਆ ਅਸੀਂ, ਬਹੁਤ ਧੰਨਵਾਦ ਕਰਦੇ ਆ, ਇਹ ਲੈ ਕੇ ਆਏ ਨੇ।